ਪੀਣ ਗਿਆ ਈ ਅੜਵਾਲੋ ਨਾ ਬੰਨ ਕੇ ਇਹਨੂੰ ਮਾਰ ਦਿੱਤਾ। ਉਹਨਾਂ ਸਿਰ ਵੀ ਉਹਦਾ ਪਾੜਿਆ ਨੂੰ ਸੰਗਲਾਂ ਨਾਲ ਬੰਨ ਕੇ ਲਾਸਾਂ ਪਾਈਆਂ। ਮੇਰੇ ਦੋ ਬੱਚੇ ਆ, ਮੈਂ ਕਿੱਥੇ ਜਾ-
ਤੁਹਾਨੂੰ ਕਦੋਂ ਪਤਾ ਲੱਗਾ?
ਅਸੀਂ ਉਡੀਕਦੇ ਰਹੇ। ਮੈਂ ਮੇਰੇ ਦੇ ਭਰਾ ਦੇ ਮੁੰਡੇ ਨੂੰ ਆਖਿਆ, ਆਪਣਾ ਚਾਚਾ ਲੱਭ ਕੇ ਲਿਆ।
ਉਹ ਛੁੱਟੀ ਕੱਟਣ ਵਾਸਤੇ ਘਰ ਆਇਆ ਸੀ। ਕਿਸੇ ਗੱਲ ਤੋਂ ਇਹ ਸੌ ਦੋ ਸੌ ਰੁਪਏ ਲੈ ਕੇ ਪਿੱਛੇ ਕੋਈ ਵਿਵਾਦ ਹੋ ਗਿਆ। ਉਹਨਾਂ ਲੋਕਾਂ ਨੇ ਉਹਨੂੰ ਤੇਜ਼ ਅ, ਸ਼ਰਾਬ ਵੇਚਣ ਵਾਲੇ ਮਾਫੀਏ ਨੇ ਉਹਨਾਂ ਨੂੰ ਤੇਜ਼ਧਾਰ ਹਥਿਆਰਾਂ ਨਾਲ ਮਾਰ ਦਿੱਤਾ।
ਹੈਗਾ ਕੀ ਕੀ ਕਾਰਨ ਕਿਹਦਾ?
ਇਹ ਜੀ ਕੱਲ ਕਿਸੇ ਬੰਦੇ ਦਾ ਇੱਥੇ ਪਿੰਡ ਜੋੜੀਆਂ ਦੇ ਪਿੰਡ ਦਾ ਮੁੰਡੇ ਦਾ ਕਤਲ ਹੋ ਗਿਆ, ਮਿੰਟੂ ਮਸੀਹ ਦਾ, ਤੇ ਪਿੰਡ ਦੇ ਲੋਕ ਇਨਸਾਫ ਦੀ ਮੰਗ ਕਰ ਰਹੇ ਨੇ। ਰਾਤ ਦਾ ਕਤਲ ਹੋਇਆ, ਅਜੇ ਤੱਕ ਪਰਚਾ ਦਰਜ ਨਹੀਂ ਹੋਇਆ ਜੀ। ਉਹਦੇ ਛੋਟੇ ਛੋਟੇ ਦੋ ਬੱਚੇ ਨੇ। ਜਲੰਧਰ ਰੋਡ ਢਾਬੇ ਤੋਂ ਕੰਮ ਕਰਦਾ ਲੜਕਾ, ਉਹ ਛੁੱਟੀ ਕੱਟਣ ਵਾਸਤੇ ਘਰ ਆਇਆ ਸੀ। ਕਿਸੇ ਗੱਲ ਤੋਂ ਇਹ ਸੌ ਦੋ ਸੌ ਰੁਪਏ ਲੈ ਕੇ ਪਿੱਛੇ ਕੋਈ ਵਿਵਾਦ ਹੋ ਗਿਆ। ਉਹਨਾਂ ਲੋਕਾਂ ਨੇ ਉਹਨੂੰ ਤੇਜ਼ ਅ, ਸ਼ਰਾਬ ਵੇਚਣ ਵਾਲੇ ਮਾਫੀਏ ਨੇ ਉਹਨਾਂ ਨੂੰ ਤੇਜ਼ਧਾਰ ਹਥਿਆਰਾਂ ਨਾਲ ਮਾਰ ਦਿੱਤਾ ਤੇ ਪੁਲਿਸ ਕੋਲ ਇਨਸਾਫ ਕਰ ਰਹੇ। ਸਾਰੇ ਪਿੰਡ ਵਾਲੇ ਤੁਸੀਂ ਦੇਖ ਰਹੇ ਹੋ, ਇਕੱਠੇ ਹੋਏ ਪਏ ਨੇ, ਧਰਨਾ ਲਾ ਕੇ ਬੈਠੇ ਆ। ਅਜੇ ਤੱਕ ਇਨਸਾਫ ਨਹੀਂ ਮਿਲਿਆ, ਨਾ ਪਰਚਾ ਦਰਜ ਹੋਇਆ ਜੀ।
ਤੇ ਕੀ ਇਹਦੀ ਕੋਈ ਰੰਜਿਸ਼ ਸੀ ਉਹਨਾਂ ਨਾਲ?
ਕੋਈ ਰੰਜਿਸ਼ ਨਹੀਂ ਜੀ।
ਕੀ ਮਤਲਬ ਉੱਥੇ ਲੈਣ ਕੀ ਗਿਆ, ਕਿਹੜੇ ਪਿੰਡ ਆ, ਕਿਹਦੇ ਨਾਲ, ਕੌਣ ਹੈ?
ਹਾੜੂਵਾਲ, ਹਾੜੂਵਾਲ।
ਕੌਣ ਨੇ ਉਹ ਬੰਦੇ ਜਿਨ੍ਹਾਂ ਕੋਲ?
ਉਹ ਸ਼ਰਾਬ ਦੇ ਮਾਫੀਆ ਨੇ ਜੀ।
ਅੱਛਾ ਜੀ।
ਦੇਸ਼ੀ ਸ਼ਰਾਬ ਦੇ ਮਾਫੀਆ ਨੇ।
ਤੇ ਸਰ ਉਹਨਾਂ ਮਾਰਿਆ ਲੱਗਦਾ ਤੁਹਾਨੂੰ?
ਹਾਂਜੀ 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 ਉਹ ਨਾਲ- ਜਿਹੜਾ ਨਾਲ ਵਿਟਨੈਸ ਨਾਲ ਗਿਆ ਸੀ, ਉਹ ਉਹ- ਉਹ ਦੱਸ ਰਿਹਾ, ਉਹਦੀ ਵਿਟਨੈਸ ਦੇ ਮੁਤਾਬਕ ਦੱਸ ਰਹੇ ਆ ਕਿ ਉਹਦੇ ਸਾਹਮਣੇ ਉਹਨਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਮਾਰਿਆ ਉਹਨਾਂ।
ਤੇ ਕੀ ਤੁਸੀਂ ਡੈੱਡ ਬਾਡੀ ਦੀ ਦੇਖੀ?
ਨਹੀਂ, ਅਸੀਂ ਨਹੀਂ ਦੇਖੀ ਜੀ। ਅਸੀਂ ਉਹਦੀਆਂ ਫੋਟੋਆਂ ਦੇਖੀਆਂ ਜੀ ਉਹਦੀਆਂ।
ਕੀ ਫੋਟੋਆਂ ਤੋਂ ਕੀ ਲੱਗਦਾ?
ਫੋਟੋਆਂ ਦੇ ਤੇਜ਼ ਧਾਰ ਹਥਿਆਰਾਂ ਮੁਤਾਬਕ ਲੱਗਦਾ ਵੀ ਉਹਨੂੰ ਮਾਰਿਆ ਗਿਆ, ਕਤਲ ਕੀਤਾ ਗਿਆ ਉਹਦਾ।
ਤੇ ਫਿਰ ਅੱਜ ਧਰਨਾ ਲਾਉਂਦੇ ਨੌਬਤ ਕਿਉਂ ਪਈ?
ਧਰਨਾ ਨੌਬਤ ਇਸ ਕਰਕੇ ਪਈ ਗਈ ਹੈ ਵੀ ਉਹਦਾ ਕ- ਅ, ਪਰਚਾ ਦਰਜ ਨਹੀਂ ਹੋ ਰਿਹਾ, ਪੁਲਿਸ ਪ੍ਰਸ਼ਾਸਨ ਪਰਚਾ ਦਰਜ ਨਹੀਂ ਕਰ ਰਹੀ ਅਜੇ ਤੱਕ। ਇਸ ਕਰਕੇ ਇਹਨੇ ਪਰਚਾ ਧਰਨਾ ਧਰਨਾ ਲਾਇਆ।
ਤੇ ਅਗਲੀ ਰਣਨੀਤੀ ਕੀ ਤੁਹਾਡੀ ਕੀ ਰਹੇਗੀ?
ਅਗਲੀ ਨਾਲ ਤੇ ਸਾਡੀ ਇਹੋ ਹੀ ਆ ਵੀ ਅਸੀਂ ਇਨਸਾਫ ਕਰਦੇ ਆ, ਮੰਗ ਕਰਦੇ ਹਾਂ ਇਨਸਾਫ ਦੀ ਪ੍ਰਸ਼ਾਸਨ ਕੋਲੋਂ ਵੀ ਉਹਤੇ ਪਰਚਾ ਦਰਜ ਕੀਤਾ ਜਾਵੇ, ਉਹ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਕਤਲ ਕੀਤਾ ਆ। ਉਹ ਸ਼ਰਾਬ ਪੀਣ ਗਿਆ ਸੀ ਅੜਵਾਲੋ ਨਾ ਬੰਨ ਕੇ ਇਹਨੂੰ ਮਾਰ ਦਿੱਤਾ। ਉਹਨਾਂ ਸਿਰ ਵੀ ਉਹਦਾ ਪਾੜਿਆ ਨੂੰ ਸੰਗਲਾਂ ਨਾਲ ਬੰਨ ਕੇ ਲਾਸਾਂ ਪਾਈਆਂ। ਮੇਰੇ ਦੋ ਬੱਚੇ ਆ, ਮੈਂ ਕਿੱਥੇ ਜਾ- ਮੇਰੇ ਗਾ ਮੁੰਡਾ ਕੁੜੀ, ਮੈਂ ਕਿੱਥੇ ਜਾ- ਮੈਂ ਵੀ ਉਹਨਾਂ ਨੂੰ ਇੱਥੇ ਹੀ ਮਾਰਨਾ।
ਇਹ ਕਿਦਾਂ ਦੀ ਘਟਨਾ ਹੈ, ਤੁਹਾਨੂੰ ਕਦੋਂ ਪਤਾ ਲੱਗਾ ਹੈ?
ਇਹ ਕੱਲ ਹੋਇਆ ਸ਼ਾਮੀ ਸਾਢੇ ਛੇ ਵਜੇ ਦਾ ਘਰੋਂ ਗਿਆ ਸੀ।
ਤੁਹਾਨੂੰ ਕਦੋਂ ਪਤਾ ਲੱਗਾ ਹੈ?
ਅਸੀਂ ਉਡੀਕਦੇ ਰਹੇ। ਮੈਂ ਮੇਰੇ ਦੇ ਭਰਾ ਦੇ ਮੁੰਡੇ ਨੂੰ ਆਖਿਆ, ਆਪਣਾ ਚਾਚਾ ਲੱਭ ਕੇ ਲਿਆ।
ਦਸ ਕੁ ਵਜੇ ਸਾਨੂੰ ਇੱਕ ਹਸਪੀਟਲ ਤੋਂ ਚਿੱਟ ਮਿਲੀ ਸੀ, ਇੱਕ ਮਿੰਟੂ ਮਸੀਹ ਦਾ ਬੰਦਾ ਉਹ ਹਸਪੀਟਲ ਵਿੱਚ ਆਇਆ ਜਿਹਦੀ ਡੈਥ ਹੋ ਗਈ ਆ, ਤੇ ਅਸੀਂ ਉਹ 'ਤੇ ਮ- ਕਾਰਵਾਈ ਕੀਤੀ ਸੀ। ਕਾਰਵਾਈ ਕਰਕੇ ਉਹਦਾ ਪੋਸਟਮਾਰਟਮ ਕਰਨ ਲਈ ਭੇਜਿਆ ਸੀ। ਅਸੀਂ ਸਰੇ ਮਦਈ ਦਾ ਇਹਨਾਂ ਦਾ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖਿਆ ਸੀਗਾ ਤੇ ਹੁਣ ਉਹ ਉਹਨਾਂ ਨੇ ਕੋਈ ਡਾਊਟ ਜ਼ਾਹਰ ਕੀਤਾ ਵੀ ਅਸੀਂ ਇਹ- ਇਹਦੇ ਵਿੱਚ ਹੋਰ ਕੋਈ ਵਾਧਾ ਕਰਨਾ ਚਾਹੁੰਦੇ ਆ, ਤੇ ਉਹਨਾਂ ਨੂੰ ਉਹਨਾਂ ਨੇ ਇਸ ਕਰਕੇ ਲਾਇਆ ਜਿਹਨਾਂ ਨੇ ਉਹਨਾਂ ਨੂੰ ਕਨਵਿੰਸ ਕਰ ਦਿੱਤਾ ਵਾ ਤੇ ਅਸੀਂ ਕਾਰਵਾਈ ਕਰਦੇ ਰਹੇ- ਕਰ ਰਹੇ ਹਾਂ।
ਤੇ ਸਰ ਕੀ ਮਤਲਬ?
ਇਹਨਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ ਦੌਰਾਨ ਜੋ ਸਾਹਮਣੇ ਆਇਆ, ਉਸ ਤਰੀਕੇ ਨਾਲ ਪੁਲਿਸ ਕਾਰਵਾਈ ਕੀਤੀ ਜਾਊਗੀ। ਮੁੱਢਲੇ ਕਾਰਨਾਂ ਦਾ ਆਫਟਰ ਪੋਸਟਮਾਰਟਮ ਹੀ ਦੱਸਿਆ ਜਾ ਸਕਦਾ।